ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪੰਜਾਬੀ ਇੰਡਸਟਰੀ ਦੇ ਵਿੱਚ 16 ਮਈ ਨੂੰ ਇੱਕ ਫਿਲਮ Release ਹੋਣ ਵਾਲੀ ਸੀ, ਜਿਸ ਦਾ ਨਾਮ ਸੀ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਇਹ ਫਿਲਮ Ranjit Bawa ਤੇ ਜੱਸੀ ਗਿੱਲ ਦੀ ਫਿਲਮ ਸੀ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਫਿਲਮ ਦੀ ਜਿਹੜੀ ਸਟਾਰ ਕਾਸਟ ਸੀ, ਕਾਫੀ ਵੱਡੀ ਸੀ। ਇਸ ਦੇ ਵਿੱਚ ਪਾਕਿਸਤਾਨੀ ਅਦਾਕਾਰ ਵੀ ਸਨ, ਜਿਨ੍ਹਾਂ ਦੇ ਵਿੱਚ ਸ਼ਾਮਲ ਸਨ ਨਾਸਰ ਚਨਿਓਤੀ, ਉਸ ਤੋਂ ਇਲਾਵਾ ਇਮਰਾਨ ਅਸ਼ਰਫ। ਸੋ ਇਹ ਦੋ ਪਾਕਿਸਤਾਨੀ ਕਲਾਕਾਰ ਸਨ। ਸੋ ਇਹ ਜਿਹੜੀ ਫਿਲਮ ਹੈ, 16 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਸੀ ਤੇ ਇਹ ਫਿਲਮ ਹੁਣ ਰੋਕ ਦਿੱਤੀ ਗਈ ਹੈ, ਕਿਉਂਕਿ ਵੱਡਾ ਕਾਰਨ ਜਿਹੜਾ ਸਾਹਮਣੇ ਇਹ ਆ ਰਿਹਾ ਹੈ ਕਿ ਇਸ ਫਿਲਮ ਨੂੰ ਜਿਹੜਾ ਸੈਂਸਰ ਵੱਲੋਂ ਸਰਟੀਫਿਕੇਟ ਜਿਹੜਾ ਨਹੀਂ ਦਿੱਤਾ ਗਿਆ। ਸੋ ਇਹ ਫਿਲਮ ਰੋਕ ਦਿੱਤੀ ਗਈ ਹੈ। ਵਜ੍ਹਾ ਇਹ ਹੈ ਕਿ ਪਾਕਿਸਤਾਨੀ ਐਕਟਰ ਇਸ ਫਿਲਮ ਦੇ ਵਿੱਚ ਕੰਮ ਕਰ ਰਹੇ ਸਨ, Ranjit Bawa, ਜੱਸੀ ਗਿੱਲ, ਮੈਂਡੀ ਤੱਖੜ। ਸੋ ਹੋਰ ਵੱਡੀ ਜਿਹੜੀ ਸਟਾਰ ਕਾਸਟ ਸੀ, ਉਸ ਦੇ ਨਾਲ ਹੀ ਪਾਕਿਸਤਾਨੀ ਕਲਾਕਾਰ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਸਨ, ਜਿਸ ਦੇ ਵਿੱਚ ਅਸੀਂ ਨਾਮ ਤੁਹਾਨੂੰ ਪਹਿਲਾਂ ਵੀ ਦੱਸ ਦਿੱਤੇ ਨੇ, ਇਮਰਾਨ ਅਸ਼ਰਫ, ਨਾਸਰ ਚਨਿਓਤੀ, ਇਹ ਦੋ ਕਲਾਕਾਰ ਪਾਕਿਸਤਾਨੀ ਕਲਾਕਾਰ ਵਿੱਚ ਸ਼ਾਮਲ ਸਨ। ਸੋ ਇਸ ਦੇ ਚਲਦਿਆਂ ਇਹ ਜਿਹੜੀ ਫਿਲਮ ਹੈ, ਇਹ ਹੁਣ 16 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ Release ਨਹੀਂ ਹੋਵੇਗੀ। ਸੋ ਇਸ ਦੇ ਚਲਦਿਆਂ ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬੀ ਅਦਾਕਾਰ ਬੀਨੂ ਢਿੱਲੋਂ ਦਾ ਵੀ ਬਿਆਨ ਆਇਆ ਸੀ ਕਿ ਮੈਂ ਫਿਊਚਰ ਦੇ ਵਿੱਚ ਕਿਸੇ ਵੀ ਪਾਕਿਸਤਾਨੀ ਕਲਾਕਾਰ ਦੇ ਨਾਲ ਕੰਮ ਨਹੀਂ ਕਰਾਂਗਾ, ਕਿਉਂਕਿ ਪਾਕਿਸਤਾਨੀ ਕਲਾਕਾਰ ਇਫਤਖਾਰ ਠਾਕੁਰ ਨੇ ਜਿਹੜਾ ਇੱਕ ਨਫ਼ਰਤ ਭਰਾ ਬਿਆਨ ਜਿਹੜਾ ਭਾਰਤ ਵਾਸਤੇ ਦਿੱਤਾ ਸੀ ਕਿ ਜਿਸ ਤਰ੍ਹਾਂ ਵੀ ਭਾਰਤ ਜੇ ਪਾਕਿਸਤਾਨ ਪਹੁੰਚਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਦਬਾ ਦਿੱਤਾ ਜਾਵੇਗਾ। ਸੋ ਇਸ ਦੇ ਚਲਦਿਆਂ ਬੀਨੂ ਢਿੱਲੋਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ ਮੈਂ ਕਿਸੇ ਵੀ ਪਾਕਿਸਤਾਨੀ ਕਲਾਕਾਰ ਦੇ ਨਾਲ ਕੰਮ ਨਹੀਂ ਕਰਾਂਗਾ। ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਉਹ ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਔਰ ਡੈਫੀਨੇਟਲੀ ਅਸੀਂ ਜਿਹੜਾ ਐ ਬੋਲਣ ਵਾਲਾ, ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਅੱਜ ਵੀ ਕਈ ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਪੰਜਾਬੀ ਕਲਾਕਾਰਾਂ ਦੇ।
ਪਰ ਉਹ ਨਹੀਂ ਆਉਣਗੇ ਜੀ। ਉਹ ਤੁਸੀਂ ਦੇਖੋਗੇ, ਉਹ ਨਹੀਂ ਆਉਣਗੇ ਬਿਲਕੁਲ, ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਦੇਖੋ, ਦੇਸ਼ ਦੇ ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ। ਜਿਹੜਾ ਦੇਸ਼ ਦੇ ਵਿਰੋਧ ਦੇ ਵਿੱਚ ਗੱਲ ਕਰਦਾ, ਤਾਂ ਮੈਂ ਨਹੀਂ ਸਮਝਦਾ ਆਪਣੇ ਦੇਸ਼ ਦੇ ਵਿੱਚ ਉਹਦੀ ਫਿਲਮ ਜਾਂ ਉਹਨੂੰ ਅਦਾਕਾਰੀ ਕਰਨ ਦੇਣੀ ਚਾਹੀਦੀ ਹੈ।
ਯਾਨੀ ਇਹ ਮੰਨ ਸਕਦੇ ਹਾਂ ਕਿ ਬੀਨੂ ਢਿੱਲੋਂ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰਾਂ ਦੇ ਨਾਲ ਕੋਈ ਫਿਲਮ ਨਹੀਂ ਕਰਨਗੇ?
ਮੇਰੀ ਗਰੰਟੀ ਹੈ, ਮੈਂ ਤਾਂ ਨਹੀਂ ਕਰੂੰਗਾ ਜੀ, ਹੈ ਨਾ, ਜਿਹੜਾ ਸਾਡੇ ਦੇਸ਼ ਨਹੀਂ, ਡੈਫੀਨੇਟਲੀ ਮੇਰੇ ਖਿਆਲ ਜਿਹੜੇ ਸਿਆਣੇ ਹੋਣਗੇ ਨਹੀਂ ਕਰਨਗੇ।
ਪ੍ਰੋਡਕਸ਼ਨ ਹਾਊਸ ਨੂੰ ਵੀ ਕਹੋਗੇ ਜਿਹੜੇ ਪੰਜਾਬੀ
ਜਿਹੜਾ ਆਪਣੇ ਜਿਵੇਂ ਆਪਣੇ ਘਰ ਨੂੰ, ਜਿਹੜੇ ਘਰ 'ਚ ਰਹਿੰਦੇ, ਜਿਹੜਾ ਉਹ ਘਰ ਦੇ ਹਿੱਤ ਦੇ ਵਿੱਚ ਨਹੀਂ ਬੋਲਦਾ, ਤਾਂ ਮੇਰੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ।